ਮੈਂ Anju Bala, ਪੰਜਾਬੀ ਅਧਿਆਪਿਕਾ। 9ਵੀਂ ਅਤੇ 10ਵੀਂ ਕਲਾਸ ਦਾ ਟੌਪਿਕ ਹੈ ਵਿਚਾਰ ਪ੍ਰਧਾਨ ਐਸੇ ਲੇਖ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮਨ ਜੀਤੇ ਜਗ ਜੀਤ। ਇਹ ਤੁਕ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਜਪਜੀ ਸਾਹਿਬ ਵਿੱਚ ਦਰਜ ਹੈ। ਇਸ ਕਥਨ ਵਿੱਚ ਅਟਲ ਸੱਚਾਈ ਹੈ ਕਿ ਜੋ ਵਿਅਕਤੀ ਮਨ ਨੂੰ ਜਿੱਤ ਲੈਂਦਾ ਹੈ, ਉਹ ਸੰਸਾਰ ਨੂੰ ਵੀ ਜਿੱਤ ਸਕਦਾ ਹੈ, ਕਿਉਂਕਿ ਮਨ ਬਹੁਤ ਹੀ ਸੂਖਮ ਅੰਗ ਹੈ। ਮਨ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਜਿਹੜੇ ਸਾਡੇ ਇੱਛਾਵਾਂ ਨੇ ਪਲਦੀਆਂ ਨੇ। ਮਨ ਕਹਿੰਦੇ ਗਿਆਨ ਇੰਦਰੀ ਹੈ ਸਾਡੀ, ਜਿਹਦੇ ਵਿੱਚ ਅਸੀਂ ਕਹਿੰਦੇ ਇੱਛਾਵਾਂ ਨੂੰ ਪੂਰਾ ਕਰਨ ਲਈ ਹਰ ਵੇਲੇ ਕੀ ਰਹਿੰਦੇ ਆ? ਯਤਨਸ਼ੀਲ ਰਹਿੰਦੇ ਆ, ਤਾਂ ਜੋ ਸਾਡੀ ਇੱਛਾਵਾਂ ਦੀ ਪੂਰਤੀ ਹੋ ਜਾਵੇ। ਪਰ ਅਸੀਂ ਕਹਿੰਦੇ ਜਦੋਂ ਇੱਕ ਇੱਛਾ ਦੀ ਪੂਰਤੀ ਹੋ ਜਾਂਦੀ ਹੈ ਤਾਂ ਸਾਡੇ ਮਨ ਵਿੱਚ ਇੱਕ ਹੋਰ ਇੱਛਾ ਪੈਦਾ ਹੋ ਜਾਂਦੀ ਹੈ, ਤੇ ਇਹਨਾਂ ਇੱਛਾਵਾਂ ਦੇ ਕਾਰਨ ਕਹਿੰਦੇ ਅਸੀਂ ਕੀ ਰਹਿੰਦੇ ਆ? ਦੁਖੀ ਰਹਿੰਦੇ ਆ। ਜਨਮ ਤੋਂ ਹੀ ਸੁੱਖ ਦੀ ਇੱਛਾ। ਹਰ ਇੱਕ ਵਿਅਕਤੀ ਕਹਿੰਦੇ ਜਨਮ ਤੋਂ ਕਿਸੇ ਦੀ ਤੁਹਾਨੂੰ ਸੁੱਖ ਦੀ ਇੱਛਾ ਰਹਿੰਦੀ ਹੈ ਕਿ ਮੇਰੇ ਕੋਲ ਜ਼ਿਆਦਾ ਤੋਂ ਜ਼ਿਆਦਾ ਸੁੱਖ ਸੁਵਿਧਾਵਾਂ ਹੋਣ। ਤਾਂ ਜਿਹੜਾ ਪਹਿਲਾ ਮਨੁੱਖ ਸੀ ਕਹਿੰਦੇ ਜੰਗਲਾਂ ਵਿੱਚ ਰਹਿੰਦਾ ਸੀ, ਤਾਂ ਜੰਗਲਾਂ ਵਿੱਚ ਰਹਿੰਦੇ ਹੋਏ ਉਹਦੇ ਮਨ ਵਿੱਚ ਕੀ ਹੋਈ, ਵਿਗਿਆਨ ਨੇ ਅਨੇਕਾਂ ਕਾਢਾਂ ਕੱਢਤੀਆਂ, ਜਿਹਦੇ ਨਾਲ ਵਿਅਕਤੀ ਦੀ ਜ਼ਿੰਦਗੀ ਵਿੱਚ ਕੀ ਆ ਗਿਆ? ਸੁਵਿਧਾਵਾਂ ਆ ਗਈਆਂ। ਤਾਂ ਉਹਨਾਂ ਕਾਢਾਂ ਨਾਲ ਮਨੁੱਖ ਦਾ ਜੀਵਨ ਕੀ ਹੋ ਗਿਆ? ਸੁਖਾਲਾ ਬਣ ਗਿਆ। ਪਰ ਸੁੱਖ ਪ੍ਰਾਪਤ ਹੋਣ ਤੋਂ ਬਾਅਦ ਵੀ ਕਹਿੰਦੇ ਮਨੁੱਖ ਸੁਖੀ ਨਹੀਂ, ਕਿਉਂਕਿ ਭੌਤਿਕ ਸੁੱਖ ਜਿਹੜੇ ਵਿਅਕਤੀ ਦੇ ਸਮੇਂ ਦੇ ਨਾਲ ਨਾਲ ਬਦਲਦੇ ਰਹਿੰਦੇ ਨੇ। ਇਸ ਲਈ ਮਨ ਦੇ ਅਨੁਸਾਰ ਮਨ ਨੂੰ ਜਿੱਤ ਕੇ ਜਾਂ ਇੱਛਾਵਾਂ ਨੂੰ ਪੂਰਾ ਕਰਨਾ ਇੱਕ ਕੀ ਗੱਲ ਹੈ? ਅਸੰਭਵ ਗੱਲ ਹੈ। ਮਨ ਨੂੰ ਜਿੱਤਣ ਦੀ ਲੋੜ। ਫਿਰ ਵੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਨਸਾਨ ਨੂੰ ਆਪਣੇ ਮਨ ਨੂੰ ਜਿੱਤਣਾ ਚਾਹੀਦਾ ਹੈ, ਭਾਵ ਆਪਣੇ ਮਨ ਦੀਆਂ ਇੱਛਾਵਾਂ ਨੂੰ ਕੰਟਰੋਲ ਕਰਨਾ ਚਾਹੀਦਾ। ਮਨ ਨੂੰ ਜਿੱਤਣ ਦਾ ਢੰਗ ਕੀ ਹੈ? ਇੱਛਾਵਾਂ ਤੇ ਆਪਣੇ ਆਪ ਤੇ ਕੰਟਰੋਲ ਕਰਨਾ। ਜਿਹੜੇ ਇੱਕ ਵਿਅਕਤੀ ਨਿਰੰਤਰ ਅਭਿਆਸ ਕਰਕੇ ਮਨ ਦੀਆਂ ਇੱਛਾਵਾਂ ਤੇ ਕੰਟਰੋਲ ਕਰ ਲੈਂਦੇ ਨੇ, ਕਹਿੰਦੇ ਉਹ ਕੀ ਰਹਿੰਦੇ ਨੇ? ਮਨ ਦੀਆਂ ਇੱਛਾਵਾਂ ਨੂੰ ਕਾਬੂ ਵਿੱਚ ਰੱਖ ਲੈਂਦੇ ਨੇ, ਉਹ ਸੁਖੀ ਰਹਿੰਦੇ ਨੇ। ਜਿਹੜੇ ਸੰਤ ਮਹਾਤਮਾ ਨੇ, ਰਿਸ਼ੀ ਮੁਨੀ ਨੇ, ਕਹਿੰਦੇ ਉਹ ਇਸ ਗੱਲ ਦਾ ਅਭਿਆਸ ਕਰਦੇ ਨੇ ਕਿ ਆਪਣੇ ਮਨ ਤੇ ਕਾਬੂ ਕੀਤਾ ਜਾ ਸਕੇ। ਇਹਦੇ ਲਈ ਸਾਨੂੰ ਕੀ ਹੈ? ਸਾਨੂੰ ਸਾਦਾ ਭੋਜਨ, ਮਨ ਨੂੰ ਕੰਟਰੋਲ ਕਰਨ ਲਈ ਕੀ ਹੈ? ਸਾਡਾ ਭੋਜਨ ਕੀ ਹੋਣਾ ਹੈ? ਸਾਦਾ ਅਤੇ ਸੰਤੁਲਿਤ ਭੋਜਨ ਹੋਣਾ ਚਾਹੀਦਾ ਹੈ, ਜਿਹਦੇ ਨਾਲ ਸਾਡੇ ਮਨ ਵਿੱਚ ਕੀ ਹੈ? ਵਿਚਾਰ ਪੈਦਾ ਨਹੀਂ ਹੁੰਦੇ, ਤੇ ਜਿਹੜਾ ਸਾਡਾ ਮਨ ਹੈ ਸਾਡਾ ਕਾਬੂ ਵਿੱਚ ਰਹਿੰਦਾ ਹੈ। ਮਨ ਨੂੰ ਜਿੱਤਣਾ ਇੱਕ ਮੁਸ਼ਕਿਲ ਘਾਟੀ। ਕਹਿੰਦੇ ਜਿਵੇਂ ਪਹਿਲਾਂ ਗੁਰੂ ਨਾਨਕ ਦੇਵ ਨੇ ਦੱਸਿਆ ਕਿ ਮਨ ਨੂੰ ਜਿੱਤਣਾ, ਕਿਉਂਕਿ ਇੱਛਾਵਾਂ ਸਾਡੀਆਂ ਦਿਨ ਪ੍ਰਤੀ ਦਿਨ ਵਧਦੀਆਂ ਜਾਂਦੀਆਂ ਨੇ, ਪਰ ਸਿਰਫ ਉਹੀ ਵਿਅਕਤੀ ਕਹਿੰਦੇ ਕੀ ਕਰ ਸਕਦੇ ਨੇ, ਮਨ ਨੂੰ ਜਿੱਤ ਸਕਦੇ ਨੇ ਜਿਹੜੇ ਸਾਦਾ ਸਾਤਵਿਕ ਭੋਜਨ ਖਾਂਦੇ ਨੇ ਅਤੇ ਮਨ ਨੂੰ ਕਾਬੂ ਵਿੱਚ ਰੱਖਦੇ ਨੇ। ਪਰ ਫਿਰ ਵੀ ਇਹ ਇੱਕ ਬਹੁਤ ਹੀ ਮੁਸ਼ਕਿਲ ਘਾਟੀ ਹੈ, ਇਹਦੇ ਲਈ ਸਾਨੂੰ ਨਿਰੰਤਰ ਸੰਘਰਸ਼ ਕਰਨ ਦੀ ਲੋੜ ਹੈ। ਕਹਿੰਦੇ ਸਹਿਜ ਅਵਸਥਾ ਵਿੱਚ ਰਹਿ ਕੇ ਅਸੀਂ ਕਹਿੰਦੇ ਮਨ ਨੂੰ ਜਿੱਤ ਨਹੀਂ ਸਕਦੇ। ਮਨ ਨੂੰ ਜਿੱਤਣ ਦੇ ਲਈ ਸਾਨੂੰ ਮਹਾਪੁਰਸ਼ਾਂ ਦੇ ਜਿਹੜੇ ਪ੍ਰਵਚਨ ਨੇ, ਉਹਨਾਂ ਦੇ ਸ਼ੁਭ ਵਿਚਾਰ ਨੇ, ਉਹ ਸੁਣਨੇ ਪੈਂਦੇ ਨੇ। ਕਹਿੰਦਾ ਅਜਿਹੇ ਜਿਹੜੇ ਵਿਅਕਤੀ ਨੇ ਸਾਨੂੰ ਜਗਤ ਨੂੰ ਜੀਤਣ ਦੀ ਜਿਹੜੀ ਜੁਗਤ ਹੈ ਉਹ ਦੱਸਦੇ ਹਨ।
ਸਾਰਾਂਸ਼, ਕਹਿੰਦੇ ਅੱਜ ਦਾ ਮਨੁੱਖ ਜਿਹੜਾ, ਉਹ ਕਹਿੰਦੇ ਵਿਗਿਆਨ ਦਾ ਸਹਾਰਾ ਲਈ ਬੈਠਾ ਹੈ। ਅਸਲ ਵਿੱਚ ਮਨ ਤੇ ਕਾਬੂ ਕੀਤੇ ਬਿਨਾਂ ਵਿਗਿਆਨ ਦੀਆਂ ਕਾਢਾਂ ਵੀ ਅਸੰਭਵ ਹਨ, ਕਿਉਂਕਿ ਕਿਸੇ ਵੀ ਕੰਮ ਨੂੰ ਕਰਨ ਲਈ ਵਿਅਕਤੀ ਨੂੰ ਕੀ ਹੋਣਾ ਪੈਂਦਾ ਹੈ? ਇਕਾਗਰ ਚਿੱਤ ਹੋਣਾ ਪੈਂਦਾ ਹੈ, ਭਾਵ ਆਪਣੇ ਆਪ ਨੂੰ ਇੱਕ ਅਵਸਥਾ ਵਿੱਚ ਰੱਖਣਾ ਪੈਂਦਾ ਹੈ। ਕਿਸੇ ਵੀ ਕੰਮ ਵਿੱਚ ਸਫਲਤਾ ਪ੍ਰਾਪਤ ਕਰਨ ਲਈ ਇਕਾਗਰਤਾ ਬਹੁਤ ਜ਼ਰੂਰੀ ਹੈ। ਕਹਿੰਦੇ ਦੂਜੇ ਸ਼ਬਦਾਂ 'ਚ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਮਨ ਦੇ ਭਾਵਾਂ ਨੂੰ ਕਾਬੂ ਕੀਤੇ ਬਿਨਾਂ ਅਸੀਂ ਅਸਲ ਜਿੱਤ ਨੂੰ ਪ੍ਰਾਪਤ ਨਹੀਂ ਕਰ ਸਕਦੇ। ਧੰਨਵਾਦ।